ਲਓ ਜੀ, ਭਗਵੰਤ ਮਾਨ ਸਰਕਾਰ ਦਾ ਦੋਗਲਾ ਚਿਹਰਾ ਸਾਹਮਣੇ ਆ ਗਿਆ। ਕਹਿੰਦੇ ਆਪਦੇ ਵੇਰੀ ਪੋਲੇ ਤੇ ਦੂਜਿਆਂ ਵੇਰੀ ਠੋਲੇ। ਜੇ ਤਾਂ ਸੈਂਟਰ ਸਰਕਾਰ ਇਹੋ ਜਿਹੀ ਕੋਈ ਨੀਤੀ ਪਾਲਿਸੀ ਲੈ ਕੇ ਆਵੇ ਜਿਹੜੀ ਲੋਕਾਂ ਨੂੰ ਮਨਜ਼ੂਰ ਨਾ ਹੋਵੇ, ਤਾਂ ਉਹ ਧੱਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰੇ, ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਸੈਂਟਰ ਸਰਕਾਰ ਲੋਕਾਂ ਦੇ ਨਾਲ ਧੱਕਾ ਕਰ ਰਹੀ ਆ, ਬਹੁਤ ਗਲਤ ਕਰ ਰਹੀ ਆ। ਜੇਕਰ ਲੋਕ ਨਹੀਂ ਚਾਹੁੰਦੇ ਤਾਂ ਅਜਿਹੀ ਨੀਤੀ, ਪਾਲਿਸੀ ਜਾਂ ਕਾਨੂੰਨ ਇੱਥੇ ਪੰਜਾਬ ਦੇ ਅੰਦਰ ਜਾਂ ਪੂਰੇ ਭਾਰਤ ਦੇ ਅੰਦਰ ਸੈਂਟਰ ਸਰਕਾਰ ਲਾਗੂ ਹੀ ਕਿਉਂ ਕਰ ਰਹੀ ਆ? ਪਰ ਭਗਵੰਤ ਮਾਨ ਸਰਕਾਰ ਜੀ, ਕਿਸਾਨ ਦੁਹਾਈ ਪਾ ਰਹੇ ਨੇ ਕਿ ਜਿਹੜਾ ਤੁਸੀਂ ਲੈਂਡ ਪੂਲਿੰਗ ਐਕਟ ਤਹਿਤ ਪੰਜਾਬ ਦੀ ਜ਼ਮੀਨ ਅਕਵਾਇਰ ਕਰਨਾ ਚਾਹੁੰਦੇ ਹੋ, ਲਗਭਗ 38,000 ਏਕੜ ਦੇ ਲਗਭਗ ਜ਼ਮੀਨ ਕਹੀ ਜਾ ਰਹੀ ਆ ਕਿ ਭਗਵੰਤ ਮਾਨ ਸਰਕਾਰ ਅਕਵਾਇਰ ਕਰਨਾ ਚਾਹੁੰਦੀ ਆ ਕਿਸਾਨਾਂ ਕੋਲੋਂ, ਤੇ ਇਹ ਕਹਿ ਰਹੀ ਆ ਕਿ ਇਹ ਜਿਹੜੀ ਜ਼ਮੀਨ ਆ ਇਹ ਮਹਿੰਗੇ ਭਾਅ ਬਣਾਈ ਜਾਵੇਗੀ, ਜਿੰਨਾ ਇਹਦਾ ਰੇਟ ਆ ਇਸ ਤੋਂ ਦੁੱਗਣੇ ਰੇਟ ਦੇ ਵਿੱਚ ਇਹ ਜ਼ਮੀਨ ਦਾ ਰੇਟ ਬਣਾਇਆ ਜਾਊਗਾ ਤੇ ਕਿਸਾਨਾਂ ਨੂੰ ਦਿੱਤੀ ਜਾਊਗੀ। ਤੇ ਕਿਸਾਨ ਕਹਿੰਦੇ ਸਾਡੀ ਹੱਥ ਜੋੜ ਕੇ ਬੇਨਤੀ ਆ ਭਗਵੰਤ ਮਾਨ ਸਾਹਿਬ, ਸਾਨੂੰ ਇਹ ਜ਼ਮੀਨ ਜਿਵੇਂ ਹੈ ਉਵੇਂ ਹੀ ਮਨਜ਼ੂਰ ਆ, ਸਾਡੇ ਕੋਲੇ ਉਵੇਂ ਹੀ ਰਹਿਣ ਦਿਓ, ਸਾਨੂੰ ਤੁਹਾਡੀ ਹੋਰ ਮਹਿੰਗੀ ਜ਼ਮੀਨ ਨਹੀਂ ਚਾਹੀਦੀ, ਸਾਡੇ ਕੋਲੋਂ ਇਹ ਜਿਹੜੀ ਜ਼ਮੀਨ ਆ ਉਹ ਅਕਵਾਇਰ ਨਾ ਕੀਤੀ ਜਾਵੇ। ਪਰ ਭਗਵੰਤ ਮਾਨ ਸਰਕਾਰ ਵੱਖ-ਵੱਖ ਤਰ੍ਹਾਂ ਦੀਆਂ ਦਲੀਲਾਂ ਦੇ ਕੇ, ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੀ ਇਹ ਜ਼ਮੀਨ ਆ ਕਿਸਾਨਾਂ ਤੋਂ ਪ੍ਰਾਪਤ ਕਰਨਾ ਚਾਹੁੰਦੀ ਆ। ਪਰ ਕਿਸਾਨ ਜਥੇਬੰਦੀਆਂ ਦਾ ਕਹਿਣਾ ਤੇ ਹੋਰ ਕਿਸਾਨਾਂ ਦਾ ਕਹਿਣਾ ਕਿ ਜੇਕਰ ਪੰਜਾਬ ਦੇ ਅੰਦਰੋਂ ਇਸੇ ਹੀ ਤਰ੍ਹਾਂ ਜ਼ਮੀਨ ਅਕਵਾਇਰ ਕੀਤੀ ਜਾਂਦੀ ਰਹੀ, ਕਿਤੇ ਰੋਡਾਂ ਦੇ ਨਾਂ ਤੇ ਤੇ ਕਿਤੇ ਐਵੇਂ ਲੈਂਡ ਪੂਲਿੰਗ ਵਰਗੇ ਪ੍ਰੋਜੈਕਟਾਂ ਦੇ ਨਾਂ ਤੇ, ਤਾਂ ਫੇਰ ਪੰਜਾਬ ਦਾ ਬਣੇਗਾ ਕੀ? ਕਿਉਂਕਿ ਪੰਜਾਬ ਦਾ ਜਿਹੜਾ ਮੁੱਖ ਧੰਦਾ ਏ ਉਹ ਖੇਤੀਬਾੜੀ ਦਾ ਧੰਦਾ ਏ, ਤੇ ਜੇਕਰ ਪੰਜਾਬ ਦੇ ਕੋਲ ਜ਼ਮੀਨ ਹੀ ਨਾ ਬਚੂਗੀ ਵਾਹੀਯੋਗ, ਵਾਹੀਯੋਗ ਜ਼ਮੀਨ ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਘੱਟ ਆ, ਤੇ ਜੇਕਰ ਉਹ ਇਸੇ ਤਰ੍ਹਾਂ ਅਕਵਾਇਰ ਹੁੰਦੀ ਰਹੀ ਤਾਂ ਫੇਰ ਬਣੇਗਾ ਕੀ? ਭਗਵੰਤ ਮਾਨ ਸਰਕਾਰ ਇਹ ਜ਼ਮੀਨ ਕਿਸਾਨਾਂ ਤੋਂ ਲੈ ਕੇ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਖੜ੍ਹੇ ਕਰਨਾ ਚਾਹੁੰਦੀ ਆ। ਜਿਵੇਂ ਕਿਹਾ ਜਾ ਰਿਹਾ ਕਿ ਉੱਥੇ ਕਲੋਨੀਆਂ ਵਗੈਰਾ ਕੱਟਣ ਨੂੰ ਫਿਰਦੀ ਆ ਭਗਵੰਤ ਮਾਨ ਸਰਕਾਰ, ਤੇ ਕਹਿੰਦੀ ਆ ਕਿ ਇਹ ਜਿਹੜੀ ਜ਼ਮੀਨ ਆ ਕਿਸਾਨਾਂ ਦੀ, ਇਹਦਾ ਰੇਟ ਦੁੱਗਣਾ ਤਿੱਗਣਾ ਹੋ ਜਾਊਗਾ। ਤਾਂ ਕੀ ਜੇਕਰ ਕਿਸਾਨਾਂ ਤੋਂ, ਕਿਸਾਨ ਜਥੇਬੰਦੀਆਂ ਦਾ, ਕਿਸਾਨਾਂ ਦਾ ਕਹਿਣਾ ਏ ਕਿ ਜੇਕਰ ਇਹ ਜ਼ਮੀਨ ਇੱਕ ਵਾਰ ਸਰਕਾਰ ਨੇ ਕਿਸਾਨਾਂ ਤੋਂ ਲੈ ਲਈ ਤਾਂ ਕੀ ਫਿਰ ਜਿਹੜਾ ਕਾਗਜ਼ੀ ਪੱਤਰੀ ਜਦੋਂ ਕੰਮ ਹੋ ਗਿਆ ਫਿਰ ਇਹ ਕਿਸਾਨਾਂ ਨੂੰ ਵਾਪਸ ਮਿਲ ਜੂਗੀ? ਨਹੀਂ, ਇਹ ਤਾਂ ਅੱਗੇ ਵੀ ਕਿੰਨੇ ਵਾਰੀ ਹੋਇਆ ਕਿ ਜਦੋਂ ਜਦੋਂ ਵੀ ਜ਼ਮੀਨ ਕਿਸਾਨਾਂ ਦੇ ਕੋਲੋਂ ਅਕਵਾਇਰ ਕੀਤੀ ਗਈ, ਫਿਰ ਉਹਨਾਂ ਕਿਸਾਨਾਂ ਨੂੰ ਕਦੇ ਇਹ ਵਾਪਸ ਨਹੀਂ ਮਿਲਦੀ ਜਿਨ੍ਹਾਂ ਦੀ ਜ਼ਮੀਨ ਉਹਨਾਂ ਦੇ ਕੋਲੋਂ ਲੈ ਲਈ ਜਾਂਦੀ ਆ।
ਤਾਂ ਕਿਸਾਨ ਕਹਿ ਰਹੇ ਨੇ ਕਿ ਅਸੀਂ ਇਹ ਜਿਹੜੀ ਜ਼ਮੀਨ ਆ ਉਹ ਨਹੀਂ ਦੇਣੀ। ਹਰ ਰੋਜ਼ ਅਜਿਹੇ ਕਿੰਨੇ ਮਸਲੇ ਸਾਹਮਣੇ ਆਉਂਦੇ ਨੇ ਤੇ ਅੱਜ ਫੇਰ ਗੁਰਦਾਸਪੁਰ ਦਾ ਪਿੰਡ ਹੈਗਾ ਘੁਰਾਲਾ, ਉੱਥੋਂ ਦੇ ਲੋਕ ਇਕੱਠੇ ਹੋਏ। ਉਹਨਾਂ ਦਾ ਕਹਿਣਾ ਸੀ ਕਿ ਸਾਡੇ ਘੁਰਾਲਾ ਦੇ ਵਿੱਚੋਂ 80 ਏਕੜ ਦੇ ਲਗਭਗ ਜ਼ਮੀਨ ਜਿਹੜੀ ਲੈਂਡ ਪੂਲਿੰਗ ਐਕਟ ਤਹਿਤ ਭਗਵੰਤ ਮਾਨ ਸਰਕਾਰ ਅਕਵਾਇਰ ਕਰਨਾ ਚਾਹੁੰਦੀ ਆ, ਤੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਆ ਕਿ ਅਸੀਂ ਜਿਹੜੀ ਇਹ ਜ਼ਮੀਨ ਆ ਨਹੀਂ ਦੇਣਾ ਚਾਹੁੰਦੇ। ਦੂਜੇ ਪਾਸੇ ਵੀ ਇਹੀ ਹੋ ਰਿਹਾ। ਦੂਜੇ ਪਾਸੇ ਕਿ ਵੱਖ-ਵੱਖ ਜਿਹੜੇ ਰੋਡ ਕੱਢੇ ਜਾ ਰਹੇ ਆ, ਉਹਨਾਂ ਦੇ ਨਾਂ ਤੇ, ਨੈਸ਼ਨਲ ਹਾਈਵੇ ਦੇ ਨਾਂ ਤੇ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ। ਤਾਂ ਅੱਜ ਪਟਿਆਲਾ ਦਾ ਜਿਹੜਾ ਜਹਲਾ ਪਿੰਡ ਆ, ਉੱਥੇ ਉਗਰਾਹਾਂ ਜਥੇਬੰਦੀ ਵੱਲੋਂ ਕਾਫੀ ਵੱਡਾ ਪ੍ਰੋਟੈਸਟ ਕੀਤਾ ਗਿਆ। ਉੱਥੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਸੀ। ਉੱਥੇ ਬੜਾ ਜ਼ਿਆਦਾ ਅੱਜ ਧੱਕਾ ਮੁੱਕੀ ਚੱਲੀ ਆ, ਲਾਠੀ ਚਾਰਜ ਹੋਇਆ, ਪੁਲਿਸ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ ਆ, ਕਿਉਂਕਿ ਕਿਸਾਨ ਜ਼ਮੀਨ ਅਕਵਾਇਰ ਨਹੀਂ ਕਰਨਾ ਚਾਹੁੰਦੇ ਸੀ ਤੇ ਦੇਣਾ ਚਾਹੁੰਦੇ ਸੀ ਤੇ ਪ੍ਰਸ਼ਾਸਨ ਉਹ ਜ਼ਮੀਨ ਅਕਵਾਇਰ ਕਰਨਾ ਚਾਹੁੰਦਾ, ਜਿਹਦੇ ਕਰਕੇ ਪ੍ਰਸ਼ਾਸਨ ਦਾ ਤੇ ਕਿਸਾਨਾਂ ਦਾ ਟਕਰਾਅ ਬਣਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਔਰਤਾਂ ਬੇਹੋਸ਼ ਹੁੰਦੀਆਂ ਨਜ਼ਰ ਆਈਆਂ ਨੇ। ਤਾਂ ਕਾਫੀ ਜ਼ਿਆਦਾ ਉੱਥੇ ਧੱਕਾ ਮੁੱਕੀ ਚੱਲੀ ਹੈ। ਜੇਕਰ ਇਸੇ ਹੀ ਤਰ੍ਹਾਂ ਪੰਜਾਬ ਦੀ ਜ਼ਮੀਨ ਅਕਵਾਇਰ ਹੁੰਦੀ ਰਹੀ, ਕਿਤੇ ਰੋਡਾਂ ਦੇ ਨਾਂ ਤੇ ਤੇ ਕਿਤੇ ਲੈਂਡ ਪੂਲਿੰਗ ਵਰਗੇ ਪ੍ਰੋਜੈਕਟਾਂ ਦੇ ਨਾਂ ਤੇ ਇਹੋ ਜਿਹੇ ਐਕਟ ਲਿਆ ਕੇ ਜ਼ਮੀਨ ਅਕਵਾਇਰ ਹੁੰਦੀ ਰਹੀ, ਤਾਂ ਪੰਜਾਬ ਦਾ ਬਣੇਗਾ ਕੀ? ਹੁਣ ਕਈ ਭੈਣਾਂ ਭਰਾ ਇਹ ਕਹਿ ਦਿੰਦੇ ਆ, ਜਿਨ੍ਹਾਂ ਨੂੰ ਹਲੇ ਇਸ ਚੀਜ਼ ਦਾ ਪੂਰੀ ਤਰ੍ਹਾਂ ਪਤਾ ਨਹੀਂ, ਤਾਂ ਉਹ ਕਹਿ ਦਿੰਦੇ ਆ ਕਿ ਕਿਸਾਨ ਐਵੇਂ ਰੌਲਾ ਪਾਉਂਦੇ ਆ। ਪਰ ਇੱਕ ਗੱਲ ਜ਼ਰੂਰ ਸਮਝਣ ਵਾਲੀ ਆ ਦੋਸਤੋ ਕਿ ਹਰ ਸੂਬੇ ਦਾ, ਹਰ ਦੇਸ਼ ਦਾ ਇਨਕਮ ਦਾ ਸੋਰਸ ਵੱਖਰਾ ਵੱਖਰਾ ਹੁੰਦਾ। ਜਿਵੇਂ ਪੰਜਾਬ ਆ ਜਿਹੜਾ, ਉਹ ਖੇਤੀ ਤੇ ਨਿਰਭਰ ਖਿੱਤਾ ਹੈ। ਜਿਵੇਂ ਅਸਾਮ ਵਰਗੇ ਸੂਬੇ ਨੇ ਭਾਰਤ ਦੇ, ਤਾਂ ਉੱਥੇ ਚਾਹ ਵਗੈਰਾ ਵੱਧ ਹੁੰਦੀ ਆ, ਤਾਂ ਉੱਥੇ ਲੋਕਾਂ ਦਾ ਜਿਹੜਾ ਕਾਰੋਬਾਰ ਆ ਚਾਹ ਤੋਂ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਚੱਲਦਾ। ਜਿਵੇਂ ਸਮੁੰਦਰੀ ਏਰੀਏ ਨੇ, ਸਮੁੰਦਰੀ ਏਰੀਆ ਦੇ ਜਿਹੜੇ ਲੋਕ ਨੇ ਉਹ ਮੱਛੀ ਪਾਲਣਾ, ਜਿਹੜਾ ਮੱਛੀ ਦਾ ਧੰਦਾ, ਸਮੁੰਦਰ ਵਿੱਚੋਂ ਮੱਛੀਆਂ ਫੜਨਾ, ਝੀਂਗੇ ਵਗੈਰਾ ਹੋਰ ਵੱਖ-ਵੱਖ ਤਰ੍ਹਾਂ ਦੇ ਸਮੁੰਦਰੀ ਜੀਵਾਂ ਤੇ ਨਿਰਭਰ ਆ, ਉਹਨਾਂ ਦਾ ਰੁਜ਼ਗਾਰ ਮੁੱਖ ਤੌਰ ਤੇ ਉਹ ਬਣ ਜਾਂਦਾ। ਜਿਵੇਂ ਵੱਖ-ਵੱਖ ਦੇਸ਼ਾਂ ਦੀ ਗੱਲ ਲਾ ਲਓ, ਤਾਂ ਜਿਵੇਂ ਆਪਾਂ ਗੱਲ ਕਰ ਲਈਏ ਕਿਊਬਾ ਵਰਗੇ ਦੇਸ਼ ਨੇ, ਉੱਥੇ ਖੰਡ ਕਹਿੰਦੇ ਨੇ, ਉੱਥੇ ਗੰਨਾ ਵੱਧ ਹੁੰਦਾ, ਤਮਾਕੂ ਵਰਗੀ ਖੇਤੀ ਵੱਧ ਹੁੰਦੀ ਆ। ਤਾਂ ਐਵੇਂ ਹੀ ਵੱਖ-ਵੱਖ ਦੇਸ਼ਾਂ ਦਾ ਤੇ ਵੱਖ-ਵੱਖ ਜਿਹੜੇ ਸੂਬੇ ਆ ਉਹਨਾਂ ਦਾ ਹੁੰਦਾ ਹੈ ਕਿ ਉਹਨਾਂ ਦੀ ਆਰਥਿਕਤਾ ਮੁੱਖ ਤੌਰ ਤੇ ਕਿਸ ਚੀਜ਼ ਤੇ ਨਿਰਭਰ ਕਰਦੀ ਆ। ਪੰਜਾਬ ਦੀ ਜਿਹੜੀ ਆਰਥਿਕਤਾ ਮੁੱਖ ਤੌਰ ਤੇ ਖੇਤੀਬਾੜੀ ਉਹ ਧੰਦਾ ਹੈਗਾ, ਖੇਤੀਬਾੜੀ ਤੋਂ ਮੁੱਖ ਰੂਪ ਵਿੱਚ ਜਿਹੜਾ ਪੈਸਾ ਪੰਜਾਬ ਵਿੱਚੋਂ ਕਮਾਇਆ ਜਾਂਦਾ। ਤੁਸੀਂ ਆਮ ਹੀ ਦੇਖਿਆ ਹੋਣਾ, ਮੈਂ ਤਾਂ ਬਹੁਤ ਵਾਰੀ ਇਹ ਗੱਲ ਸੁਣੀ ਆ ਦੁਕਾਨਦਾਰਾਂ ਤੋਂ, ਜਦੋਂ ਕਿਸਾਨ ਝੋਨੇ ਦੀ ਬਿਜਾਈ ਕਰ ਰਹੇ ਹੁੰਦੇ ਆ, ਉਹਨਾਂ ਦਾ ਝੋਨੇ ਦਾ ਸੀਜ਼ਨ ਹੁੰਦਾ, ਜਾਂ ਕਣਕ ਦੀ ਬਿਜਾਈ ਕਰ ਰਹੇ ਹੁੰਦੇ ਆ, ਤਾਂ ਦੁਕਾਨਾਂ ਵਾਲੇ ਅਕਸਰ ਹੀ ਕਹਿੰਦੇ ਸੁਣੇ ਆ ਕਿ ਅਸੀਂ ਵਿਹਲੇ ਆ ਕਿਉਂਕਿ ਸਾਡੇ ਕੋਲੇ ਕੋਈ ਗਾਹਕ ਨਹੀਂ ਆ ਰਿਹਾ, ਬਹੁਤ ਘੱਟ ਗਾਹਕ ਪੈ ਰਿਹਾ, ਕਿਉਂਕਿ ਜਿਹੜੇ ਕਿਸਾਨ ਆ ਉਹ ਆਪੋ ਆਪਣੇ ਕੰਮਾਂ ਦੇ ਵਿੱਚ ਬਿਜੀ ਨੇ। ਤੇ ਜਦੋਂ ਹੀ ਝੋਨੇ ਦੀ ਕਟਾਈ ਦਾ ਜਾਂ ਕਣਕ ਦੀ ਕਟਾਈ ਦਾ ਸੀਜ਼ਨ ਆਉਂਦਾ ਤਾਂ ਉਹੀ ਦੁਕਾਨਦਾਰ ਬਾਗੋ ਬਾਗ ਹੁੰਦੇ ਆ। ਕਹਿੰਦੇ ਆ ਕਿ ਹੁਣ ਸਾਡਾ ਜਿਹੜਾ ਹੈਗਾ ਸੀਜ਼ਨ ਚੱਲਣ ਵਾਲਾ, ਕਿਉਂਕਿ ਕਿਸਾਨ ਸਾਡੇ ਕੋਲ ਆਉਣ, ਹੁਣ ਕਿਸਾਨਾਂ ਕੋਲੇ ਪੈਸਾ ਆਊਗਾ ਤੇ ਕਿਸਾਨ ਸਾਡੇ ਤੋਂ ਖਰੀਦੋ ਫਰੋਖਤ ਕਰਨਗੇ। ਸੋ ਇਹ ਗੱਲਾਂ ਜਿਹੜੀਆਂ ਮੁੱਖ ਰੂਪ ਵਿੱਚ ਸਮਝਣ ਵਾਲੀਆਂ ਵੀ ਅਜਿਹਾ ਕਿਉਂ ਹੁੰਦਾ, ਕਿਉਂਕਿ ਕਿਸਾਨ ਪੰਜਾਬ ਵਿੱਚ ਮੁੱਖ ਰੂਪ ਵਿੱਚ ਜਿਹੜਾ ਮੁੱਖ ਧੰਦਾ ਪੰਜਾਬ ਦਾ ਉਹ ਖੇਤੀਬਾੜੀ ਆ। ਖੇਤੀਬਾੜੀ ਤੋਂ ਵੱਧ ਇਨਕਮ ਹੁੰਦੀ ਆ। ਇਹ ਕੋਈ ਇੰਡਸਟਰੀਅਲ ਏਰੀਆ ਤਾਂ ਹੈ ਨਹੀਂ ਗੁਜਰਾਤ ਜਾਂ ਹੋਰ ਸੂਬਿਆਂ ਦੀ ਤਰ੍ਹਾਂ ਜਿੱਥੇ ਬਹੁਤ ਜ਼ਿਆਦਾ ਇੰਡਸਟਰੀ ਆ ਤੇ ਉਹ ਤੋਂ ਪੈਸਾ ਕਮਾਇਆ ਜਾਂਦਾ। ਇੱਥੇ ਤਾਂ ਮੁੱਖ ਰੂਪ ਵਿੱਚ ਖੇਤੀ ਤੋਂ ਹੀ ਪੈਸਾ ਕਮਾਇਆ ਜਾਂਦਾ। ਜੇਕਰ ਤੁਹਾਡੀ ਖੇਤੀ ਗਈ, ਤੁਹਾਡੇ ਖੇਤ ਗਏ, ਤਾਂ ਬਹੁਤ ਮੰਦੀ ਹਾਲਤ ਹੋ ਜੂਗੀ। ਪੰਜਾਬ ਵੀ ਫਿਰ ਜਿਵੇਂ ਭਾਰਤ ਦੇ ਕਾਫੀ ਸਾਰੇ ਸੂਬੇ ਨੇ ਜਿਹੜੇ ਕੰਗਾਲ ਹੋਏ ਪਏ ਨੇ, ਬਹੁਤ ਸਾਰੇ ਸੂਬਿਆਂ ਦੇ ਲੋਕ ਪੰਜਾਬ ਵਿੱਚ ਆ ਕੇ ਕੰਮ ਕਰਦੇ ਨੇ, ਰੁਜ਼ਗਾਰ ਦੀ ਭਾਲ ਵਿੱਚ ਆਉਂਦੇ ਨੇ, ਫਿਰ ਪੰਜਾਬ ਦੀ ਹਾਲਤ ਵੀ ਉਹ ਹੋ ਜੂਗੀ। ਤਾਂ ਇਸੇ ਕਰਕੇ ਵੱਖ-ਵੱਖ ਤਰ੍ਹਾਂ ਇਸੇ ਕਰਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਰੌਲਾ ਪਾ ਰਹੀਆਂ ਕਿ ਜਿਹੜੀ ਪੰਜਾਬ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਵੱਖ-ਵੱਖ ਸਕੀਮਾਂ ਦੇ ਤਹਿਤ, ਉਹ ਜਿਹੜੀ ਜ਼ਮੀਨ ਅਕਵਾਇਰ ਨਹੀਂ ਹੋਣੀ ਚਾਹੀਦੀ, ਕਿਸਾਨਾਂ ਦੀ ਜ਼ਮੀਨ ਕਿਸਾਨਾਂ ਦੇ ਕੋਲ ਰਹਿਣੀ ਚਾਹੀਦੀ ਆ। ਪਹਿਲਾਂ ਹੀ ਪੰਜਾਬ ਦੇ ਵਿੱਚ ਵਾਹੀਯੋਗ ਜ਼ਮੀਨ, ਜਿੰਨੇ ਇੱਥੇ ਵੱਖ-ਵੱਖ ਤਰ੍ਹਾਂ ਦੇ ਰੋਡ ਨਿਕਲ ਗਏ ਆ, ਜਿੰਨੇ ਹੋਰ ਪ੍ਰੋਜੈਕਟ ਲੱਗ ਗਏ ਆ, ਪਹਿਲਾਂ ਹੀ ਆਬਾਦੀ ਵਧਣ ਦੇ ਕਾਰਨ ਵੀ ਪਹਿਲਾਂ ਹੀ ਪੰਜਾਬ ਦੀ ਜਿਹੜੀ ਜ਼ਮੀਨ ਆ ਵਾਹੀਯੋਗ ਉਹ ਘਟਦੀ ਜਾ ਰਹੀ ਆ। ਤੇ ਜੇਕਰ ਇਸੇ ਹੀ ਤਰ੍ਹਾਂ ਹੋਰ ਚੱਲਦਾ ਰਿਹਾ ਤਾਂ ਫੇਰ ਕੀ ਬਣੇਗਾ? ਹੁਣ ਦੇਖੋ, ਅੱਜ ਗੁਰਦਾਸਪੁਰ ਦੇ ਕੁਰਾਲਾ ਪਿੰਡ ਦੇ ਲੋਕ ਇਕੱਠੇ ਹੋਏ ਗੁਰਦੁਆਰਾ ਸਾਹਿਬ, ਤਾਂ ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ ਆ ਤੇ ਸਰਕਾਰ ਤੋਂ ਮੰਗ ਵੀ ਕੀਤੀ ਆ ਕਿ ਸਾਡੇ ਪਿੰਡ ਦੇ ਜਿਹੜੇ 80 ਏਕੜ ਜ਼ਮੀਨ ਤੁਸੀਂ ਅਕਵਾਇਰ ਕਰਨਾ ਚਾਹੁੰਦੇ ਹੋ ਲੈਂਡ ਪੂਲਿੰਗ ਐਕਟ ਤਹਿਤ, ਭਗਵੰਤ ਮਾਨ ਸਰਕਾਰ ਜੀ, ਉਹ ਨਾ ਕੀਤੀ ਜਾਵੇ, ਕਿਉਂਕਿ ਜਦੋਂ ਮੋਦੀ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ ਉਦੋਂ ਭਗਵੰਤ ਮਾਨ ਸਰਕਾਰ ਨੇ ਬੜਾ ਕਿਹਾ ਸੀ ਕਿ ਜੇਕਰ ਲੋਕ ਨਹੀਂ ਚਾਹੁੰਦੇ ਉਹ ਤਿੰਨ ਜਿਹੜੇ ਕਾਨੂੰਨ ਨੇ, ਖੇਤੀ ਨਾਲ ਸੰਬੰਧਿਤ ਤਿੰਨ ਕਾਨੂੰਨ, ਉਹ ਨਹੀਂ ਲਾਗੂ ਕਰਾਉਣਾ ਚਾਹੁੰਦੇ, ਉਹਨਾਂ ਨੂੰ ਨਹੀਂ ਤੁਹਾਡਾ ਮੁਨਾਫਾ ਚਾਹੀਦਾ, ਜਿਹੜਾ ਕੁਝ ਤੁਸੀਂ ਕਹਿ ਰਹੇ ਹੋ ਨਹੀਂ ਚਾਹੀਦਾ, ਤਾਂ ਤੁਸੀਂ ਧੱਕੇ ਨਾਲ ਉਹ ਕਿਉਂ ਕਾਨੂੰਨ ਲਾਗੂ ਕਰ ਰਹੇ ਆ? ਪਰ ਅੱਜ ਆਪ ਭਗਵੰਤ ਮਾਨ ਸਰਕਾਰ ਆਏ ਦਿਨ ਨਵੇਂ ਤੋਂ ਨਵਾਂ ਫਾਇਦਾ ਜਿਹੜਾ ਲੈਂਡ ਪੂਲਿੰਗ ਐਕਟ ਦਾ ਗਿਣਾ ਰਹੇ ਆ, ਸੁਣਾ ਰਹੇ ਆ ਲੋਕਾਂ ਨੂੰ।
ਤੇ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਜਿਹੜਾ ਪ੍ਰੋਜੈਕਟ ਆ, ਉਹਨਾਂ ਵਾਸਤੇ ਜ਼ਮੀਨ ਦਿੱਤੀ ਜਾਵੇ, ਤੇ ਦੂਸਰੇ ਪਾਸੇ ਲੋਕ ਹੱਥ ਜੋੜ ਕੇ ਬੇਨਤੀ ਕਰ ਰਹੇ ਆ ਕਿ ਭਗਵੰਤ ਮਾਨ ਸਾਹਿਬ ਜੀ, ਇੰਨਾ ਦੋਗਲਾ ਚਿਹਰਾ ਨਾ ਰੱਖੋ, ਸਾਨੂੰ ਤੁਹਾਡੀਆਂ ਇਹ ਪਾਲਿਸੀਆਂ ਨਹੀਂ ਚਾਹੀਦੀਆਂ, ਸਾਨੂੰ ਸਾਡੀ ਜ਼ਮੀਨ ਚਾਹੀਦੀ ਆ। ਤੇ ਇਸੇ ਹੀ ਤਰ੍ਹਾਂ ਅੱਜ ਜਿਹੜੇ ਗੁਰਦਾਸਪੁਰ ਦੇ ਲੋਕ ਨੇ, ਘੁਰਾਲਾ ਪਿੰਡ ਦੇ ਲੋਕ ਨੇ, ਉਹ ਇਕੱਠੇ ਹੋਏ ਨੇ ਤੇ ਉਹ ਕਹਿੰਦੇ ਨੇ ਕਿ ਸਾਨੂੰ ਬਖਸ਼ੋ, ਅਸੀਂ ਆਪਣੀ ਜਿਹੜੀ 80 ਏਕੜ ਜ਼ਮੀਨ ਆ, ਉਹ ਕਿਸੇ ਲੈਂਡ ਪੂਲਿੰਗ ਐਕਟ ਵਿੱਚ ਨਹੀਂ ਲਾਉਣਾ ਚਾਹੁੰਦੇ। ਆ ਅੱਗੇ ਸੁਣੋ ਗੁਰਦਾਸਪੁਰ ਦੇ ਲੋਕਾਂ ਦਾ, ਘੁਰਾਲਾ ਪਿੰਡ ਦੇ ਲੋਕਾਂ ਦਾ ਕੀ ਕਹਿਣਾ।
ਗੁਰਬੀਰ ਸਿੰਘ, ਵਾਸੀ ਪਿੰਡ ਘੁਰਾਲਾ ਔਰ ਸਾਰੇ ਹੀ ਨਗਰ ਨਿਵਾਸੀ, ਇਹ ਸਾਰੇ ਸਾਡੇ ਕੋਈ ਬਜ਼ੁਰਗ, ਛੋਟੀਆਂ ਭੈਣਾਂ, ਇਹ ਨਗਰ ਨਿਵਾਸੀ ਜਿੰਨੇ ਲੋਕ ਆ, ਅਸੀਂ ਪਿੰਡ ਘੁਰਾਲੇ ਦੇ 80 ਕਿੱਲਿਆਂ ਦੇ ਮਾਲਕ ਜੋ ਸਰਕਾਰ ਨੇ ਜ਼ਮੀਨ ਅਕਵਾਇਰ ਕੀਤੀ ਆ, ਇਹ ਸਾਨੂੰ ਤੀਸਰੀ ਵਾਰੀ ਐਰਕਾਂ ਇਹ ਝੱਲਣਾ ਪੈ ਰਿਹਾ ਕਿ ਪਹਿਲੇ ਸਾਡੇ ਬਾਈਪਾਸ 'ਚ ਜ਼ਮੀਨ ਅਕਵਾਇਰ ਹੋਈ, ਫਿਰ ਇੰਪਰੂਵਮੈਂਟ ਟਰਸਟ 'ਚ ਹੋਈ, ਹੁਣ ਲੈਂਡ ਪੂਲਿੰਗ ਤਹਿਤ ਹੋ ਰਹੀ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਕੈਂਸਲ ਕੀਤਾ ਜਾਵੇ। ਜੇ ਨਹੀਂ ਕੈਂਸਲ ਕਰੋਗੇ ਤੇ ਇਹ ਲੋਕ ਜਿਹੜੇ ਆ ਮਜਬੂਰ ਹੋ ਜਾਣਗੇ ਸੜਕਾਂ ਤੇ ਉਤਰਨਾ ਤੇ ਸਰਕਾਰ ਲਈ ਵੀ ਮੁਸ਼ਕਲ ਆ ਜਾਏਗੀ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਹ ਜ਼ਮੀਨ ਜਿਹੜੀ ਆ ਨੋਟੀਫਿਕੇਸ਼ਨ, ਕਿਉਂਕਿ ਅਸੀਂ ਸਾਰੇ ਲੋਕ ਹੀ ਨਹੀਂ ਚਾਹੁੰਦੇ ਔਰ ਸਾਰੇ ਲੋਕ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਔਰ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਾ, ਇਸ ਕਰਕੇ ਸਰਕਾਰ ਜਿਹੜੀ ਆ ਇਹਨੂੰ ਜ਼ਮੀਨ ਨੂੰ ਗ੍ਰੈਬ ਕਰਨੀ ਚਾਹੁੰਦੀ ਆ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ, ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਕਿ ਜਦੋਂ ਅਸੀਂ ਲਿਖ ਕੇ ਦੇ ਚੁੱਕੇ ਐਸਡੀਐਮ ਸਾਹਿਬ ਨੂੰ ਔਰ ਐਫੀਡੇਵਿਟ ਤੱਕ ਦੇ ਚੁੱਕੇ ਆ ਕਿ ਅਸੀਂ 80 ਕਿੱਲਿਆਂ ਦੇ ਮਾਲਕ ਆ, 80 ਕਿੱਲੇ ਜ਼ਮੀਨ ਜਿਹੜੀ ਆ ਸਾਡੀ ਐਕਵਾਇਰ ਨਾ ਕੀਤੀ ਜਾਵੇ, ਤੇ ਸਰਕਾਰ ਨੂੰ ਫਿਰ ਦੁਬਾਰਾ ਪੁਰਜ਼ੋਰ ਅਪੀਲ ਕਰਦੇ ਆ ਕਿ ਇਹਨੂੰ ਜਿਹੜਾ ਕੈਂਸਲ ਕੀਤਾ ਜਾਏ। ਸਾਨੂੰ ਸ਼ੱਕ ਆ ਕਿ ਅੱਜ ਤੱਕ 2 ਮਹੀਨੇ ਹੋ ਗਏ ਆ, ਸਰਕਾਰ ਦਾ ਕੋਈ ਨੁਮਾਇੰਦਾ ਸਾਡੇ ਪਿੰਡ ਨਹੀਂ ਆਇਆ ਕਿ ਪਿੰਡ ਆ ਕੇ ਕਿਸੇ ਨੇ ਪੁੱਛਿਆ ਹੋਵੇ ਕਿ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ, ਨਹੀਂ ਦੇਣਾ ਚਾਹੁੰਦੇ। ਅਸੀਂ ਸਰਕਾਰ ਕੋਲ ਗਏ ਆ, ਜਾ ਕੇ ਸਰਕਾਰ ਨੂੰ ਦੱਸਿਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਾਡੀ ਰਿਕੁਐਸਟ ਇਹੀ ਆ ਕਿ ਉੱਤੋਂ ਤੱਕ ਗੱਲ ਪਹੁੰਚਾਈ ਜਾਵੇ। ਜੋ ਨੁਮਾਇੰਦੇ ਜਿਹੜੇ ਆ ਇੱਥੇ ਨੁਮਾਇੰਦਗੀ ਕਰਦੇ ਆ, ਉਹਨਾਂ ਨੂੰ ਵੀ ਮਿਲ ਚੁੱਕੇ ਆ, ਸਾਰੇ ਮਤਲਬ ਪਰਿਵਾਰ ਮਿਲ ਚੁੱਕਾ, ਪਿੰਡ ਦੇ ਸਾਰੇ ਮੋਹਤਬਰ ਮਿਲ ਚੁੱਕੇ ਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਇੱਥੇ ਕਿਸੇ ਪਾਰਟੀ ਦੇ ਬੰਦੇ ਨੇ, ਕਿਸੇ ਨੇ ਕਿਸੇ ਦੀ ਸਾਰ ਨਹੀਂ ਲਈ। ਇਸ ਕਰਕੇ ਅਸੀਂ ਸਰਕਾਰ ਅੱਗੇ ਫਿਰ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਹੀ ਮਾਲਕ ਜਿਹੜੇ ਆ, ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਆ ਕੇ ਬਿਆਨ ਲੈ ਸਕਦੀ ਪਿੰਡ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਘੁਰਾਲਾ ਦੀ 80 ਏਕੜ ਪੈਲੀ ਜਿਹੜੀ ਹੈ, ਉਹ ਫਿਰ ਐਕਵਾਇਰ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਐਕਵਾਇਰ ਹੋਈ ਹੈ। ਪਹਿਲਾਂ ਇਹ ਬਾਈਪਾਸ ਵਿੱਚ ਕਾਫੀ ਸਾਰਾ ਏਰੀਆ ਆ, ਉਸ ਤੋਂ ਬਾਅਦ ਇਹ 7 ਨੰਬਰ ਸਕੀਮ ਵਿੱਚ ਆਇਆ। ਇਹ ਸਾਰਾ ਉਹੀ ਪਰਿਵਾਰਾਂ ਦਾ ਆ ਕਿ ਜਿਹੜੇ ਕਿ ਇਹ ਹੁਣ ਆ ਰਿਹਾ ਹੈ। ਜੇਕਰ ਇਹ ਹੁਣ ਇਦਾਂ ਐਕਵਾਇਰ ਕਰ ਲੈਂਦੇ ਆ ਤਾਂ ਸਾਡਾ ਘੁਰਾਲਾ ਹੀ ਖਤਮ ਹੋ ਜਾਏਗਾ, ਬਿਲਕੁਲ ਹੀ ਜਿਹੜਾ ਨਾਮੋ ਨਿਸ਼ਾਨ ਆ ਉਹ ਘੁਰਾਲੇ ਦਾ ਮਿਟ ਜਾਏਗਾ। ਅਸੀਂ ਰਿਕੁਐਸਟ ਕਰਦੇ ਹਾਂ ਭਗਵੰਤ ਮਾਨ ਨੂੰ ਕਿ ਇਸ ਤਰ੍ਹਾਂ ਨਾ ਕੀਤਾ ਜਾਏ, ਕਿਰਪਾ ਕਰਕੇ ਇਦਾਂ ਨਾ ਕੀਤਾ ਜਾਏ, ਕਿਉਂਕਿ ਬਿਲਕੁਲ ਉਹ ਗੱਲ ਸਾਡੇ ਸਾਰੇ ਹੀ ਸਾਧਨ ਖਤਮ ਕਰ ਰਹੇ ਆ। ਜੋ ਲੋਕ ਕਈਆਂ ਕੋਲ ਨੌਕਰੀਆਂ ਹੁੰਦੀਆਂ ਜਾਂ ਕੁਛ ਵੀ ਹੈ, ਅਸੀਂ ਤਾਂ ਇੱਥੋਂ ਹੀ ਆਪਣਾ ਰੋਜ਼ਗਾਰ ਚਲਾ ਰਹੇ ਹਾਂ, ਇੱਥੋਂ ਹੀ ਸਾਡਾ ਜਿਹੜਾ ਗੁਜ਼ਰ ਬਸਰ ਹੋ ਰਿਹਾ ਹੈ। ਤੇ ਸਰਕਾਰ ਨੂੰ ਰਿਕੁਐਸਟ ਹੈ ਕਿ ਉਹ ਸਾਨੂੰ ਇਦਾਂ ਨਾ ਕਰਨ।
ਰਜਿੰਦਰ ਸਿੰਘ, ਘੁਰਾਲੇ ਪਿੰਡ ਦਾ ਵਾਸੀ ਹਾਂ।
ਲੈਂਡ ਪੂਲਿੰਗ ਦੀ ਸਕੀਮ ਆਈ ਆ। ਇਸ ਤੋਂ ਪਹਿਲਾਂ ਸਾਨੂੰ ਦੋ ਵਾਰ ਮਾਰ ਵੱਜੀ ਆ। ਤੁਸੀਂ ਪਹਿਲਾਂ ਵੀ ਵਿੱਚ ਬਿਆਨ ਲਏ ਆ। ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਜ਼ਿਮੀਂਦਾਰਾਂ ਦੇ ਬੱਚੇ ਆ, ਘੱਟ ਪੜ੍ਹੇ ਲਿਖੇ ਆ। ਵਾਹੀ ਤੋਂ ਬਗੈਰ ਸਾਡੇ ਕੋਲ ਹੋਰ ਕੋਈ ਕਾਰੋਬਾਰ ਨਹੀਂ ਹੋ ਸਕਦਾ, ਨਾ ਹੀ ਸਾਨੂੰ ਕੋਈ ਨੌਕਰੀ ਮਿਲਦੀ ਆ। ਇਸ ਕਰਕੇ ਅਸੀਂ ਜ਼ਮੀਨ ਤੇ ਨਿਰਭਰ ਆ। ਅਸੀਂ ਕੱਲ੍ਹ ਨਾ ਹਰਦੀਪ ਸਿੰਘ ਮੁੰਡੀਆਂ ਦਾ ਬਿਆਨ ਸੁਣਿਆ ਵੀ 164 ਪਿੰਡਾਂ ਦੇ ਬੰਦੇ ਆ ਕੇ ਸਹਿਮਤੀ ਦੇ ਗਏ ਆ, ਜੋ ਕਿ ਸਰਾਸਰ ਝੂਠ ਆ। ਇਹ ਝੂਠ ਦੀ ਬੁਨਿਆਦ ਤੇ ਨਾ ਜ਼ਮੀਨ ਐਕਵਾਇਰ ਕਰਨ ਨੂੰ ਫਿਰ ਰਹੇ ਆ। ਇੱਥੇ ਸਾਨੂੰ ਉਹ ਬੰਦਿਆਂ ਦੇ ਬਿਆਨ ਦੱਸਣ, ਜਨਤਕ ਕਰਨ, ਗੁਪਤ ਮੀਟਿੰਗਾਂ ਕਰਕੇ ਉਹਨਾਂ ਦੇ ਆ ਤੇ ਉਹਨਾਂ ਤੋਂ ਆਪੇ ਧੱਕੇ ਨਾਲ ਸਹਿਮਤੀ ਲੈ ਕੇ ਇਹੋ ਜਿਹੀਆਂ ਸਹਿਮਤੀਆਂ ਦੇ ਰਹੇ ਆ। ਇੱਥੇ ਤੁਸੀਂ ਕਿਸੇ ਵੀ ਕਿਸਾਨ ਕੋਲ ਪੁੱਛ ਲਓ, ਕੋਈ ਵੀ ਕਿਸਾਨ ਜ਼ਮੀਨ ਦੇ ਕੇ ਰਾਜੀ ਨਹੀਂ। ਸਾਡੇ ਪਿੰਡ ਵਿੱਚ 80 ਕਿੱਲਿਆਂ ਵਿੱਚੋਂ ਕੋਈ ਵੀ ਬੰਦਾ ਇੱਕ ਮਰਲਾ ਦੇ ਕੇ ਨਹੀਂ ਰਾਜੀ। ਇਸ ਕਰਕੇ ਸਮੁੱਚੇ ਤੌਰ ਤੇ ਸਾਡੇ ਪਿੰਡ ਦੀ ਜ਼ਮੀਨ ਦਾ ਨੋਟੀਫਿਕੇਸ਼ਨ ਰੱਦ ਕੀਤਾ।